ਉਹ ਯਾਰ, ਮੇਰੇ ਤਾਂ ਕਿਸਮਤ ਖਰਾਬ ਸੀ ਜਿਹੜੇ ਦਿਨ ਵਿਆਹ ਹੋਇਆ ਮੇਰਾ ਇਹਦੇ ਨਾਲ। ਉਹ ਅਨਪੜ੍ਹ ਹੈਗੀ ਹੈਗੀ, ਕਿਤੇ ਪਾਰਟੀ ਤੇ ਜਾਣਾ ਉੱਥੇ ਨਹੀਂ ਮੈਨੂੰ ਨਾਲ ਲੈ ਕੇ ਜਾਂਦਾ, ਤਿਆਰ ਹੋਣ ਦੇ ਨਹੀਂ ਪਤਾ ਗਾ। ਤੇਰੀ ਰੀਸ ਕਿੱਥੇ ਕਰ ਲੂ, ਤੂੰ ਪੜ੍ਹੀ ਲਿਖੀ ਮਾਡਲ ਕੁੜੀ, ਕਿੱਥੋਂ ਮੇਰੇ ਪੱਲੇ ਪੈ ਗਈ।
ਗੱਲ ਸੁਣਿਓ।
ਹਾਂ, ਇੱਕ ਕਰਦਾ।
ਕਿਹਦਾ ਫੋਨ ਸੀਗਾ?
ਇਹ ਤਾਂ ਮੇਰਾ ਦੋਸਤ ਸੀਗਾ।
ਕਿਹੜਾ ਦੋਸਤ?
ਹੈਗਾ, ਤੂੰ ਨਹੀਂ ਜਾਣਦੀ।
ਸਾਰੇ ਦੋਸਤਾਂ ਨੂੰ ਜਾਣਦੀ ਹਾਂ ਮੈਂ ਤੁਹਾਡੇ, ਇਹੋ ਜਿਹਾ ਕਿਹੜਾ ਜਿਹਨੂੰ ਮੈਂ ਨਹੀਂ ਜਾਣਦੀ?
ਉਹ ਜਿੱਦ ਨਹੀਂ ਕਰੀਦੀ ਹੁੰਦੀ, ਮੈਂ ਕਿਹੜਾ ਤੈਨੂੰ ਝੂਠ ਮਾਰਦਾ।
ਮੈਂ ਨਾ ਕਈ ਦਿਨਾਂ ਤੋਂ ਦੇਖੀ ਜਾਂਦੀ ਤੁਹਾਨੂੰ, ਤੇ ਮੈਂ ਇੰਨੀ ਵੀ ਅਨਪੜ੍ਹ ਨਹੀਂ ਹੈਗੀ ਵੀ ਮੈਨੂੰ ਤੁਹਾਡਾ ਫੋਨ ਚੈੱਕ ਕਰਨਾ ਨਹੀਂ ਆਉਂਦਾ। ਮੈਨੂੰ ਸਭ ਕੁਝ ਪਤਾ, ਕਿਹੜੇ ਦੋਸਤਾਂ ਨਾਲ ਗੱਲਾਂ ਕਰਦੇ ਹੋ, ਕਿਹੜੇ ਨਾਲ ਨਹੀਂ। ਮਾੜਾ ਜਿਹਾ ਨਾ ਸੋਚ ਲਿਆ ਕਰੋ। ਜੇ ਇਹ ਇੰਨੀ ਇੰਨੀ ਗੱਲਾਂ ਕਰਨੀਆਂ ਸੀ, ਫਿਰ ਉਦੋਂ ਵਿਆਹ ਕਿਉਂ ਕਰਾਇਆ ਸੀ? ਸਿਰਫ ਆਹ ਗੱਡੀ ਲੈਣ ਨੂੰ? ਇਹੀ ਲਾਲਚ ਸੀ ਤੁਹਾਡੇ ਮਨ 'ਚ? ਮਾੜਾ ਮੋਟਾ ਨਾ ਸੋਚ ਲਿਆ ਕਰੋ।
ਉਹ ਮੈਥੋਂ ਗਲਤੀ ਹੋ ਗਈ, ਚੱਲ ਨਾ ਤਾਂ ਘਰੇ ਗੱਲ ਕਰੀ, ਨਾ ਕਿਸੇ ਕੋਲੇ ਰਿਸ਼ਤੇਦਾਰੀ 'ਚ ਗੱਲ ਕਰੀ।
ਹਾਂ, ਇਹੀ ਗਲਤੀ ਮੈਂ ਕੀਤੀ ਹੁੰਦੀ ਨਾ, ਤੁਸੀਂ ਸਾਰੇ ਟੱਬਰ ਨੇ ਨਾ ਮੈਨੂੰ ਅੱਡੀਆਂ ਚੱਕ ਕੇ ਪੈ ਜਾਣਾ ਸੀ ਤੇ ਘਰੋਂ ਧੱਕੇ ਮਾਰ ਕੇ ਬਾਹਰ ਕੱਢਣਾ ਸੀ। ਤੇ ਤੁਸੀਂ ਜੇ ਇਹੀ ਗਲਤੀ ਬੰਦੇ ਕਰਦੇ ਹੋਗੇ, ਤੁਹਾਡੇ ਅਸੀਂ ਪਰਦੇ ਰੱਖੀਏ। ਸਾਰੀ ਉਮਰ ਅਸੀਂ ਵੀ ਔਰਤਾਂ ਹੀ ਕਰੀ ਜਾਈਏ ਕੰਪਰੋਮਾਈਜ਼, ਤੁਸੀਂ ਨਾ ਕਰਿਓ ਕਦੇ।
1 2 3, ਜਿਹੜਾ ਕੋਈ ਇਹੋ ਜਿਹੀ ਗਲਤੀ ਕਰੇ ਅੱਗੇ ਤੋਂ ਮੈਨੂੰ ਮਾਫ ਕਰਦੀ, ਮੇਰੀ ਅੱਖਾਂ ਖੁੱਲ੍ਹ ਗਈਆਂ, ਭਾਵੇਂ ਮੇਰਾ ਫੋਨ ਰੱਖ ਲੈ।
ਮੈਂ ਤਾਂ ਮਾਫ ਕੀ ਕਰਨਾ, ਉਹ ਰੱਬ ਦੇਖਦਾ, ਸਭ ਤੋਂ ਵੱਡਾ ਕੈਮਰਾ ਨਾ ਉਹਦੇ ਕੋਲੇ ਆ। ਮੈਂ ਤਾਂ ਤੁਹਾਨੂੰ ਅੱਜ ਟੋਕ ਦੂੰ, ਇਹ ਬਾਅਦ 'ਚੋਂ ਤੁਸੀਂ ਸੁਧਰਨਾ ਨਹੀਂ ਸੁਧਰਨਾ ਤੁਹਾਡੇ ਹੱਥ 'ਚ ਆ।
ਨਹੀਂ ਰਮਨ, ਮੇਰੀਆਂ ਅੱਖਾਂ ਅੱਖਾਂ ਖੁੱਲ੍ਹ ਗਈਆਂ, ਇਹ ਤੋਂ ਬਾਅਦ ਮੈਂ ਇਹੋ ਜਿਹੀ ਕੋਈ ਗਲਤੀ ਨਹੀਂ ਕਰਦਾ, ਮਾਫ ਕਰਦੀ ਮੈਨੂੰ। ਮੈਂ ਤੇਰਾ ਦਿਲ ਦੁਖਾਇਆ, ਤੇਥੋਂ ਮਾਫੀ ਮੰਗਦਾ।
ਕੋਈ ਗੱਲ ਨਹੀਂ।